ਥੋੜਾ ਜਿਹਾ ਕਰ ਵੀ ਲਓ ਮੈਮ, ਫੋਟੋ ਸੈਸ਼ਨ ਤੇ ਨਾ ਰੱਖੋ।
ਨਾ ਨਾ, ਕੋਈ ਨਹੀਂ, ਬਸ ਰਹਿਣ ਦੇ।
ਥੋੜਾ ਥੋੜਾ ਬਸ ਸ਼ਾਰਟ ਵੱਜ ਰਹੇ ਨੇ ਨਾ ਵੀਡੀਓ।
ਭਗਵੰਤ ਸਿੰਘ ਮਾਨ ਜੀ ਦੀ ਵੱਡੀ ਭੈਣ ਸ਼੍ਰੀਮਤੀ ਮਨਪ੍ਰੀਤ ਕੌਰ ਦਾ।
ਖੁਸ਼ੀ ਹੋਈ ਹੈ ਇੱਥੇ ਆ ਕੇ ਤੀਆਂ ਦੇ ਤਿਉਹਾਰ 'ਚ, ਤੇ MLA ਸਾਹਿਬ ਨੇ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਇੱਥੇ ਸਾਰੀਆਂ ਮਾਵਾਂ ਭੈਣਾਂ ਨੂੰ ਮੌਕਾ ਦਿੱਤਾ ਕਿ ਉਹ ਆਪਣੇ ਖੁਸ਼ੀਆਂ ਮਨਾ ਸਕਣ ਸਾਰੇ ਇਕੱਠੇ ਹੋ ਕੇ। ਸੋ ਇਹ ਮੇਲੇ ਤਿਉਹਾਰ ਨੇ ਜਿਹੜੇ, ਇਹ ਸਾਡੀ ਰੂਹ ਦੀ ਖੁਰਾਕ ਨੇ। ਸਾਡੇ ਪੰਜਾਬ ਦੀ ਇਹ ਇੱਕ ਜਿਵੇਂ ਕਹਿ ਦੋ ਵੀ ਇਹ ਜਿਹੜੇ ਚੀਜ਼ਾਂ ਨੇ, ਇਹ ਪੰਜਾਬ ਦੀ ਪਛਾਣ, ਵਿਰਾਸਤ ਹੈ ਸਾਡੇ ਪੰਜਾਬ ਦੀ। ਸੋ ਬਹੁਤ ਵਧੀਆ ਲੱਗਦਾ ਥਾਂ ਥਾਂ ਤੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ, ਜਿੱਥੇ ਵੀ ਕੋਈ ਸਾਨੂੰ ਬੁਲਾਉਂਦਾ ਹੈ, ਤਾਂ ਅਸੀਂ ਬੜੇ ਚਾਅ ਨਾਲ ਉੱਥੇ ਜਾਂਦੇ ਹਾਂ ਤੇ ਸਾਰਿਆਂ ਭੈਣ ਭਾਈਆਂ ਨਾਲ ਖੁਸ਼ੀਆਂ ਮਨਾਉਂਦੇ ਹਾਂ।
ਦੇਖਿਆ ਕਿ ਪਾਰਟੀ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਬਹੁਤ ਬਹੁਤ ਇਹੀ ਮੈਸੇਜ ਹੈ ਜੀ ਕਿ ਪ੍ਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਬਖਸ਼ੇ, ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਤਾਂ ਹੀ ਇਹ ਸਾਰੇ ਮੇਲੇ, ਤਾਂ ਹੀ ਤਿਉਹਾਰ ਮਨਾਏ ਜਾਂਦੇ ਨੇ ਜਦੋਂ ਸਾਡੇ ਘਰਾਂ 'ਚ ਖੁਸ਼ੀਆਂ ਹੁੰਦੀਆਂ ਨੇਗੀਆਂ। ਤੇ ਆਮ ਆਦਮੀ ਪਾਰਟੀ ਵੱਲੋਂ ਬਾਈ ਜੀ ਦੀ ਜਿਹੜੀ ਵੀ ਡਿਊਟੀ ਲਾਈ ਹੈ ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ, ਉਹ ਉਹਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਬਲ, ਉਦਮ ਤੇ ਤੰਦਰੁਸਤੀ ਬਖਸ਼ੇ।
ਭੈਣਾਂ ਖੜੀਆਂ ਨੇ ਜਿਹੜੇ ਹਰ ਸਾਲ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਜੋ ਵਿਰਾਸਤ ਪੰਜਾਬ ਕਲੱਬ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਅੱਜ ਵੀ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਭੈਣ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਡੇ ਭੈਣ ਜੀ ਮਨਪ੍ਰੀਤ ਕੌਰ ਜੀ ਪਹੁੰਚੇ। ਅਸੀਂ ਸਾਰਿਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੇ ਸਾਡੇ ਨਾਲ ਆ ਕੇ ਗੱਲਬਾਤ ਕੀਤੀ ਤੇ ਸਭ ਨੂੰ ਵਧਾਈਆਂ ਦਿੱਤੀਆਂ। ਤੇ ਸਾਡਾ ਵਾਰਡ 'ਚ ਚੌਥੀ ਵਾਰ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਮਾਤਾਵਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ, ਸਹਿਯੋਗ ਕਰਦੀਆਂ ਨੇ ਤੇ ਆਪਣੇ ਆਪ ਸਟੇਜ ਸਾਂਭਦੀਆਂ ਨੇ। ਕੋਈ ਸਾਡਾ ਬਾਹਰੋਂ ਕੋਈ ਐਂਕਰ ਨਹੀਂ ਬੁਲਾਇਆ ਜਾਂਦਾ। ਇਹ ਆਪਣੇ ਆਪ ਹਿੰਮਤ ਕਰਕੇ, ਕਿਉਂਕਿ ਸਾਰੇ ਐਜੂਕੇਟਡ ਸਾਡੀਆਂ ਭੈਣਾਂ ਨੇ, ਕੋਈ ਪ੍ਰਿੰਸੀਪਲ ਹੈ, ਕੋਈ ਟੀਚਰ ਹੈ, ਕੋਈ ਡਾਕਟਰ ਹੈ, ਤੇ ਇਹ ਸਾਰਾ ਹੀ ਜਿਹੜਾ ਪਰਿਵਾਰ ਸਾਡਾ ਹਰ ਸਾਲ ਦੀ ਤਰ੍ਹਾਂ ਅਸੀਂ ਇਕੱਠੇ ਹੋ ਕੇ ਖੁਸ਼ੀਆਂ ਇਸ ਤਰ੍ਹਾਂ ਦੀਆਂ ਸਾਂਝੀਆਂ ਕਰਦੇ ਹਾਂ।
ਥੋੜਾ ਜਿਹਾ ਕਰ ਵੀ ਲਓ ਮੈਮ, ਫੋਟੋ ਸੈਸ਼ਨ ਤੇ ਨਾ ਰੱਖੋ।
ਨਾ ਨਾ, ਕੋਈ ਨਹੀਂ, ਬਸ ਰਹਿਣ ਦੇ।
ਥੋੜਾ ਥੋੜਾ ਬਸ ਸ਼ਾਰਟ ਵੱਜ ਰਹੇ ਨੇ ਨਾ ਵੀਡੀਓ।
ਭਗਵੰਤ ਸਿੰਘ ਮਾਨ ਜੀ ਦੀ ਵੱਡੀ ਭੈਣ ਸ਼੍ਰੀਮਤੀ ਮਨਪ੍ਰੀਤ ਕੌਰ ਦਾ।